ਹਾਂਜੀ ਮਿੱਤਰੋ, ਜਿਨ੍ਹਾਂ ਵੀਰਾਂ ਨੇ ਮੂੰਗੀ ਬੀਜੀ ਹੈ ਬਈ, ਉਹਨਾਂ 'ਚ ਬਹੁਤ ਡਰ ਵਾਲਾ ਮਾਹੌਲ ਬਣਿਆ ਬੈਠਾ ਵੀ ਕੀ ਬਣੂਗਾ ਬਈ, ਉੱਤੋਂ ਮੀਂਹ ਪਈ ਜਾਂਦੇ ਆ ਤੇ ਆਪਾਂ ਮੂੰਗੀ ਤੇ ਸਰਪੇ ਕਰਤੀ ਤੇ ਹੁਣ ਇਹਨੂੰ ਕਿਵੇਂ ਕੱਟਾਂਗੇ, ਕੀ ਕਰਾਂਗੇ। ਸੋ ਮਿੱਤਰੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣੇ ਆ। 4x4 ਮਿੱਤਰੋ ਕਰਤਾਰ ਆ। ਡਰਨ ਦੀ ਬਈ ਅੱਜ ਕੱਲ੍ਹ ਕੀ ਲੋੜ ਆ ਬਈ, ਇਹ ਜਿਹੜੇ ਸੰਦ ਆ ਗਏ, ਜਿਹੜੀਆਂ ਮਸ਼ੀਨਾਂ ਆ ਗਈਆਂ ਹਨਾ ਬਈ, ਸਾਰਾ ਕੁਝ ਹੋ ਜਾਂਦਾ, ਘਬਰਾਓ ਨਾ। ਜਿਨ੍ਹਾਂ ਨੇ ਸਰਪੇ ਮਾਰਤੀ ਹਨਾ, ਉੱਤੇ ਮੀਂਹ ਪਈ ਜਾਂਦੇ, ਟੈਨਸ਼ਨ ਲੈਣ ਦੀ ਲੋੜ ਨਹੀਂ। ਵਿੱਚ SMS ਲੱਗਿਆ ਹੁੰਦਾ ਮਿੱਤਰੋ, ਤੇ ਬਈ ਘੈਂਟ ਮਸ਼ੀਨਾਂ ਚੱਲਦੀਆਂ, ਕਿਤੋਂ ਮਰਜ਼ੀ ਵੱਢ ਲਈ, ਚਾਹੇ ਪਾਣੀ ਖੜਾ ਹੋਵੇ ਗੋਡੇ ਗੋਡੇ ਬਈ, ਉੱਥੋਂ ਵੀ ਮਸ਼ੀਨਾਂ ਵੱਢ ਦਿੰਦੀਆਂ ਨੇ। ਸੋ ਮਿੱਤਰੋ, ਇਹ 3.5 ਕਿੱਲਿਆਂ ਦਾ ਪੱਟਾ ਅੱਜ ਆਪਣੇ ਗੁਆਂਢੀ ਨੇ ਵੱਢਿਆ ਬਈ, ਆਪਾਂ ਤਾਂ ਹਜੇ ਮੂੰਗੀ ਤੇ ਸਰਪੇ ਮਾਰੀ ਨਹੀਂ। ਦੇਖੋ ਕਿਹੜੇ ਲੋਟ ਚੱਲਦੀ ਮਿੱਤਰੋ ਕਰਤਾਰ। ਬਾਕੀ ਬਈ ਸਦਾ ਧੁੱਪ ਨਹੀਂ ਰਹਿੰਦੀ, ਸਦਾ ਮੀਂਹ ਨਹੀਂ ਰਹਿੰਦੇ, ਠੀਕ ਆ, ਸਦਾ ਹੀ ਬਹਾਰਾਂ ਨਹੀਂ ਹੁੰਦੀਆਂ। ਸੋ ਕਦੇ ਨਾ ਕਦੇ ਤਾਂ ਜਾ ਕੇ ਬਈ ਮੌਸਮ ਨਿੱਖਰ ਜਾਂਦਾ, ਸਾਫ਼ ਹੋ ਜਾਂਦਾ। 3.5 ਕਿੱਲਿਆਂ ਚੋਂ ਮੂੰਗੀ ਵੱਢੀ ਆ ਬਾਈ। ਤੁਹਾਨੂੰ ਟੈਂਕ ਦੀਆਂ ਵੀਡੀਓ ਵੀ ਦਿਖਾਵਾਂਗੇ ਵੀ ਕਿਵੇਂ ਟੈਂਕ ਪੈਂਦਾ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਹੌਸਲਾ ਬਾਈ ਸਾਰਿਆਂ ਨੂੰ, ਤੇ ਵੀਡੀਓ ਉਹਨਾਂ ਤੱਕ ਸ਼ੇਅਰ ਕਰ ਦਿਓ ਬਾਈ ਜਿਨ੍ਹਾਂ ਨੇ ਮੂੰਗੀ ਤੇ ਸਰਪੇ ਮਾਰਤੀ ਤੇ ਉੱਤੇ ਮੀਂਹ ਪਈ ਜਾਂਦੇ ਆ, ਉਹਨਾਂ ਨੂੰ ਵੀਡੀਓ ਦੇਖ ਕੇ ਮਿੱਤਰੋ ਹੌਸਲਾ ਮਿਲ ਜੂ। ਤੇ ਮਸ਼ੀਨ ਆ ਮਿੱਤਰੋ ਕਰਤਾਰ 4x4 ਆਪਣੇ ਪਿੰਡ ਬਾਈ ਗਗਨ ਕੋਲੇ, ਤੇ ਚੱਲਦੀ ਬਹੁਤ ਸੋਹਣੀ ਆ। ਮਸ਼ੀਨ ਦਾ ਨਖੇਰ ਦੇਖੋ ਮਿੱਤਰੋ ਕਿੰਨਾ, ਤੇ ਡਰਾਈਵਰ ਵੀ ਪੂਰੇ ਐਕਟਿਵ ਆ ਮਿੱਤਰੋ, ਐਂ ਲਾਉਂਦੇ ਆ ਘੁਮਾ ਘੁਮਾ। ਦੇਖੋ ਟਰਾਲੀ ਬਾਹਰ ਖੜੀ ਸੀ, ਦੇਖੋ ਕਿਵੇਂ ਸੋਨੇ ਵਰਗੇ ਦਾਣੇ ਡਿੱਗਦੇ ਮਿੱਤਰੋ। ਮੂੰਗੀ ਇਹ ਬਾਹਲਾ ਨਹੀਂ ਕਹਿੰਦਾ ਬਾਈ, 6 ਕੁਆਂਟਲ ਕਿੱਲੇ ਦੀ ਵੱਟ ਤੇ ਸੀ। ਸੋ ਮਿੱਤਰੋ, 6 ਕੁਆਂਟਲ ਵਾਂਗੂ ਕਿੱਲੇ ਚੋਂ ਮੂੰਗੀ ਨਿਕਲੀ ਆ, ਬਾੜ ਬਾੜ ਬਾਈ ਸਾਰੀ ਫੁੱਲ ਭਰ ਗਈ ਸੀ। ਇੱਕ ਟੈਂਕ ਹੋਰ ਪਊਗਾ, ਦੇਖੀ ਚੱਲਿਓ, ਵੀਡੀਓ ਨੂੰ ਕੱਟਿਓ ਨਾ, ਸਕਿੱਪ ਨਾ ਕਰਿਓ। ਸਭ ਨੂੰ ਹੌਸਲਾ ਦੇਣ ਲਈ ਆਪਾਂ ਅੱਜ ਇਹ ਵੀਡੀਓ ਸ਼ੂਟ ਕਰੀ ਆ। ਦੇਖੋ ਸੋਨਿਆਂ ਵਰਗੇ ਦਾਣੇ ਆ ਮਿੱਤਰੋ। ਐਵੇਂ ਐਵੇਂ ਕਰਕੇ ਆਪਣਾ ਸਾਰਾ ਖੇਤੀ ਦਾ ਸਿਸਟਮ ਚੱਲਦਾ। ਜੇ ਰੱਬ ਨੇ ਦਾਣੇ ਦਿੱਤੇ ਨੇ, ਫਲੀਆਂ ਲਾਈਆਂ ਨੇ, ਮਿਹਨਤ ਨੂੰ ਫਲ ਲਾਇਆ ਮਿੱਤਰੋ, ਆਪਣੀ ਉਹ ਝੋਲੀ 'ਚ ਵੀ ਪਾਊਗਾ, ਡਰਿਆ ਨਾ ਕਰੋ। ਦੇਖੋ 4x4 ਬਾਈ ਕਿਹੜੇ ਲੋਟ ਘੁੰਮਦੀ ਫਿਰਦੀ ਆ, ਕਿਵੇਂ ਖਾਲ ਪਾਉਂਦੀ ਫਿਰਦੀ ਆ ਬਾਈ। ਦਬਣ ਦੁਬਣ ਵਾਲਾ ਇਹਦਾ ਵੀ ਚੋਬਰ ਦਾ ਕੋਈ ਕੰਮ ਨਹੀਂ ਕਹਿੰਦੇ, ਮਸ਼ੀਨ ਇੱਕ ਨੰਬਰ ਆ ਕਰਤਾਰ ਵਾਲਿਆਂ ਦੀ। ਤੇ ਦੇਖੋ ਕਿਹੜੇ ਲੋਟ ਚੱਲਦੀ ਬਾਈ, ਲੀਹਾਂ ਲੂਹਾਂ ਨਹੀਂ, ਇਹ ਗੱਲ ਨਹੀਂ ਹੈਗੀ, ਕਲੀਚ ਹੀ ਬਾਈ ਸਲਿੱਪ ਮਾਰੀ ਜਾਊਗੀ, ਪਾਟ ਕੇ ਲੀਹਾਂ ਬਾਈ ਉਹਦੀ ਲੰਘ ਜਾਂਦੀ ਆ। ਦੇਖੋ ਕਿਹੜੇ ਲੋਟ ਚੱਲਦੀ। ਸੋ ਮਿੱਤਰੋ, ਵੱਡੇ ਵੱਡੇ ਸੰਦ ਆ ਗਏ ਆ, ਡਰਨ ਦੀ ਲੋੜ ਨਹੀਂ। ਮੌਸਮ ਐਤਵਾਰ ਤੋਂ ਬਾਅਦ ਸਾਫ਼ ਹੀ ਹੈ। ਮੱਕੀਆਂ ਵਾਲੇ ਵੀਰ ਭਾਈ ਹਨਾ, ਜਿਹੜੇ ਮੂੰਗੀ ਵਾਲੇ, ਸਾਰੇ ਹੌਸਲਾ ਬਣਾ ਕੇ ਰੱਖੋ, ਇੱਕ ਦੂਜੇ ਨੂੰ ਹੌਸਲਾ ਦਿਓ, ਢੈਂਦੀ ਕਲਾ 'ਚ ਨਾ ਕਿਸੇ ਨੂੰ ਕਰੋ। ਬਹੁਤ ਸੋਹਣੀ ਮੱਕੀ ਮੂੰਗੀ ਹੋਈ ਆ। ਸੋ ਐਵੇਂ ਐਵੇਂ ਕਰਕੇ ਮਿੱਤਰੋ ਆਪਾਂ ਮੂੰਗੀ ਵੱਢਤੀ, ਤੁਸੀਂ ਦੇਖ ਸਕਦੇ ਹੋ। ਇੱਕ ਮੁੰਡਾ ਟੈਂਕੀ ਪਹਿਲਾਂ ਪਾ ਗਿਆ ਤੇ ਇੱਕ ਆਹ ਹੋਰ ਕੱਢ ਲਿਆ ਆ। ਐਵੇਂ ਐਵੇਂ ਕਰਕੇ ਮਿੱਤਰੋ ਆਪਾਂ ਜੇ ਮੂੰਗੀ ਦੀ ਕਟਾਈ ਕਰਤੀ, 3.5 ਕਿੱਲਿਆਂ ਚੋਂ ਮਿੱਤਰੋ ਆਹ ਮੂੰਗੀ ਹੋ ਗਈ। ਦੇਖੋ, ਚਾਹੇ ਆਪਾਂ ਬਾਈ ਜੇਠ ਹਾੜ 'ਚ ਧੁੱਪਾਂ 'ਚ ਮੱਚਣ ਨਾਲੋਂ ਤਾਂ ਬਾਈ ਸੌਖਾ ਹੀ ਆ ਨਾ, ਇੰਨੀ ਮੂੰਗੀ ਨਿਕਲ ਆਈ ਤੇ ਵਧੀਆ ਬਾਈ। ਇਹ ਕਿੱਲੇ ਚੋਂ ਮਤਲਬ 3.5 ਕਿੱਲਿਆਂ ਚੋਂ ਇਹ 1.25 ਲੱਖ ਦੀ ਮੂੰਗੀ ਵੱਟ ਤੇ ਆ। ਸੋ ਮਿੱਤਰੋ, ਨਾਲੇ ਖਰਚਾ ਪਾਣੀ ਨਿਕਲ ਆਊਗਾ। ਬੜੇ ਵੀਰ ਕਹਿੰਦੇ ਹੁੰਦੇ ਆ ਬਈ ਇਹਨਾਂ ਨੂੰ ਮਜ਼ਦੂਰਾਂ ਦਾ ਇਹ ਮੂੰਗੀ ਨੂੰ ਕੀ ਫਾਇਦਾ। ਮਜ਼ਦੂਰਾਂ ਨੂੰ ਮਿੱਤਰੋ ਪੈਸੇ ਖੁੱਲ੍ਹੇ ਮਿਲ ਜਾਂਦੇ ਆ, ਟਾਈਮ ਤੇ ਮਿਲ ਜਾਂਦੇ ਨੇ, ਠੀਕ ਆ, ਤੇ ਮਜ਼ਦੂਰਾਂ ਨੂੰ ਇਹੀ ਫਾਇਦਾ। ਤੇ ਇੱਕ ਜਿਹੜਾ ਮਜ਼ਦੂਰਾਂ ਨੇ ਝੋਨਾ ਲਾਉਣਾ ਮਿੱਤਰੋ, ਠੰਡ 'ਚ ਲਾਉਣਾ, ਇਹੀ ਮਜ਼ਦੂਰਾਂ ਨੂੰ ਫਾਇਦਾ ਗਾ। ਤੇ ਬਾਕੀ ਵੀਡੀਓ ਉਹਨਾਂ ਤੱਕ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਮੂੰਗੀ ਤੇ ਸਰਪੇ ਮਾਰ ਕੇ, ਉਹਨਾਂ ਨੂੰ ਹੌਸਲਾ ਮਿਲ ਜੂ। ਧੰਨਵਾਦ, ਅੱਗੇ ਦੇ ਅੱਗੇ ਸਪੋਰਟ ਰੱਖੋ ਤੁਹਾਨੂੰ।